ਅੱਜ ਜੰਡਿਆਲਾ ਗੁਰੂ ਦਾਣਾ ਮੰਡੀ ਵਿੱਚ ਜਿਹੜਾ ਵਾ ਕਾਂਗਰਸ ਪਾਰਟੀ ਵੱਲੋਂ ਜਿਹੜਾ ਵਾ ਕਿਸਾਨਾਂ ਦੇ ਹੱਕ ਵਿੱਚ ਜਿਹੜੀ ਆ ਰੈਲੀ ਕੀਤੀ ਗਈ ਆ ਔਰ ਬਹੁਤ ਵੱਡੇ ਪੱਧਰ ਤੇ ਰਾਜਾ ਵੜਿੰਗ ਅਤੇ ਸੁਖਵਿੰਦਰ ਸਿੰਘ ਡੈਨੀ ਜਿਹੜੀ ਉਹਨਾਂ ਦੀ ਅਗਵਾਈ ਹੇਠ ਜਿਹੜੀ ਆ ਟਰੈਕਟਰ ਰੈਲੀ ਕੱਢੀ ਗਈ ਹੈ ਕਿਸਾਨਾਂ ਦੇ ਹੱਕ ਵਿੱਚ। ਇਸ ਸੰਬੰਧ 'ਚ ਹੀ ਜਿਹੜੇ ਕਿਸਾਨ ਹੈਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ ਔਰ ਜਿਹੜੇ ਇਸ ਟਾਈਮ ਤੇ ਜਿਹੜੇ ਰੈਲੀ ਵਿੱਚ ਮੌਜੂਦ ਸੀ ਉਹਨਾਂ ਬੰਦਿਆਂ ਨਾਲ ਵੀ ਗੱਲਬਾਤ, ਰਾਜਾ ਵੜਿੰਗ ਸਾਹਿਬ ਨਾਲ ਵੀ ਗੱਲਬਾਤ ਕੀਤੀ ਆ। ਇਸ ਸੰਬੰਧ ਵਿੱਚ ਉਹਨਾਂ ਨੇ ਕਿਹਾ ਵਾ ਵੀ ਜੋ ਜਿਹੜਾ ਭਾਜਪਾ ਵੱਲੋਂ ਜਿਹੜਾ ਤਾਂ ਕਿਸਾਨਾਂ ਉੱਤੇ ਜਿਹੜਾ ਧੱਕਾ ਕੀਤਾ ਜਾ ਉਹਦੀ ਪੁਰਜ਼ੋਰ ਨਿੰਦਾ ਕਰਦੇ ਆ ਔਰ ਜਿਹੜੇ ਹਰਿਆਣਾ ਸਰਕਾਰ ਵੱਲੋਂ ਜਿਹੜੇ ਆ ਜਿਹੜਾ ਵਾ ਇਹਨਾਂ ਦੇ ਉੱਤੇ ਤੇ ਮਾਮਲੇ ਦਰਜ ਕੀਤੇ ਜਾਣੇ ਚਾਹੀਦੇ ਹਰਿਆਣਾ ਸਰਕਾਰ ਦੇ ਉੱਤੇ, ਔਰ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈਗੀ ਆ ਉਹ ਜਿਹੜੀ ਆ ਸਰਕਾਰ ਜਿਹਨੇ ਕਦੇ ਤੱਕ ਕਿਸੇ ਵੀ ਮਾਮਲਾ ਜਿਹੜਾ ਦਰਜ ਨਹੀਂ ਕੀਤਾ, ਉਹ ਜਿਹੜੇ ਜਿਹੜੇ ਕਿਸਾਨਾਂ ਦੇ ਜਿਹੜੇ ਉੱਤੇ ਧੱਕਾ ਹੋ ਰਿਹਾ ਉਹਦੇ ਉੱਤੇ ਮਾਮਲਾ ਦਰਜ ਕਰਨਾ ਚਾਹੀਦਾ।
ਦੇਖੋ, ਪਹਿਲੀ ਗੱਲ ਤਾਂ ਉਹ ਬਾਈ, ਇਹ ਰੈਲੀ ਨਹੀਂ ਹੈ, ਇਹ ਕਿਸਾਨ ਬਚਾਓ ਮਾਰਚ ਕਾਂਗਰਸ ਪਾਰਟੀ ਪੂਰੇ ਪੰਜਾਬ ਭਰ ਵਿੱਚ ਹਰ ਵਿਧਾਨ ਸਭਾ 'ਚ ਕਰ ਰਹੀ ਹੈ, ਹਰ ਬਲਾਕ 'ਚ ਕਰ ਰਹੀ ਹੈ। ਅਸੀਂ ਕਿਸਾਨਾਂ ਦੀ ਹਮਾਇਤ 'ਚ ਦੋ ਸੰਦੇਸ਼ ਦੇਣਾ ਚਾਹੁੰਦੇ ਹਾਂ। ਇੱਕ ਤਾਂ ਜੋ ਸੰਯੁਕਤ ਮੋਰਚੇ ਨੇ ਆਵਾਜ਼ ਦਿੱਤੀ ਹੈ, ਉਹ ਸਾਰੇ ਪ੍ਰੋਗਰਾਮਾਂ ਦਾ ਕਾਂਗਰਸ ਪਾਰਟੀ ਸਮਰਥਨ ਕਰਦੀ ਹੈ। ਦੂਜਾ, ਬਾਰਡਰ ਤੇ ਬੈਠੀਆਂ ਸਾਡੀਆਂ ਦੋਵੇਂ ਜਿਹੜੀਆਂ ਸੰਸਥਾਵਾਂ ਹੈਗੀਆਂ, ਉਹਨਾਂ ਦੇ ਅਸੀਂ ਨਾਲ ਖੜੇ, ਉਹਨਾਂ ਦੀ ਸੋਚ ਮਗਰ ਪਹਿਰਾ ਦੇ ਰਹੇ। ਤੀਜਾ, ਕਾਂਗਰਸ ਪਾਰਟੀ ਆਪਦੇ ਲੈਵਲ ਤੇ, ਚਾਹੇ ਉਹ ਕੈਂਡਲ ਮਾਰਚ ਹੋਵੇ, ਚਾਹੇ ਸ਼ੁਭਕਰਮ ਨੂੰ ਇਨਸਾਫ ਦਿਵਾਉਣ ਦੀ ਗੱਲ ਹੋਵੇ, ਚਾਹੇ ਪ੍ਰਿਤਪਾਲ ਜਿਹੜਾ ਚੱਕ ਕੇ ਲੈ ਗਈ ਸੀ ਹਰਿਆਣਾ ਪੁਲਿਸ, ਉਹ ਲੜਾਈ ਲੜਨ ਦੀ ਗੱਲ ਹੋਵੇ, ਤੇ ਚਾਹੇ ਰੋਸ ਮਾਰਚ ਵੀ, ਅਸੀਂ ਆਪਦੇ ਲੈਵਲ ਤੇ ਪੂਰੇ ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਨਾਲ ਹਿੱਕ ਦੇ ਨਾਲ ਹਿੱਕ ਲਾ ਕੇ ਕਾਂਗਰਸ ਪਾਰਟੀ ਉਹਨਾਂ ਦੀ ਸਾਥ ਦੇ ਰਹੀ ਹੈ। ਔਰ ਬੰਡਾਲਾ ਸਾਹਿਬ, ਅੱਜ ਮੈਨੂੰ ਯਾਦ ਆ ਗਿਆ, ਸਵਰਗੀਆ ਸਰਦੂਲ ਸਿੰਘ ਜੀ ਦਾ ਇਹ ਹਲਕਾ ਹੈ, ਅਸੀਂ ਛੋਟੇ ਛੋਟੇ ਹੁੰਦੇ ਵੇਖਿਆ ਕਰਦੇ ਸੀ। ਅੱਜ ਦਾ ਜਿਹੜਾ ਮਾਹੌਲ ਹੈ, ਡੈਣੀ ਨੇ ਉਹ ਪੁਰਾਣੀ ਜਿਹੜੀ ਕਹਾਵਤ ਹੈ, ਪਿਤਾ ਪਰਪੂਤ ਗੋੜੇ ਤੇ ਗੋੜਾ, ਬਹੁਤੇ ਨਹੀਂ ਤੇ ਥੋੜਾ ਥੋੜਾ, ਜਿਸ ਤਰੀਕੇ ਦਾ ਉਹ ਪਿਆਰ ਤੇ ਉਹ ਪਰੰਪਰਾ ਨੂੰ ਲੈ ਕੇ ਅੱਜ ਕਿਸਾਨਾਂ ਦੀ ਆਵਾਜ਼ ਬੁਲੰਦ ਕਰ ਰਿਹਾ ਸਾਡਾ ਭਰਾ, ਅੱਜ ਮੈਂ ਇਸ ਗੱਲ ਦੀ ਵਧਾਈ ਦਿੰਦਾ ਔਰ ਸਮੁੱਚੇ ਬੰਡਾਲੇ ਦੇ ਲੋਕਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਮੈਨੂੰ ਲੱਗਦਾ 5-700 ਦੇ ਕਰੀਬ ਟਰੈਕਟਰ ਹੋਣਾ ਤੁਹਾਡੇ ਸਾਹਮਣੇ ਜੋ ਤਾਦਾਦ ਹੈ, ਤੇ ਇਹ ਅਸੀਂ ਹੁਣ 3 ਘੰਟਿਆਂ ਦਾ ਜਿਹੜਾ ਮਾਰਚ ਹੈ ਉਹ ਅਸੀਂ ਡੈਣੀ ਜੀ ਦੇ ਹਲਕੇ ਦੇ ਵਿੱਚ ਦੱਤੀ ਸਾਹਿਬ ਨਾਲ ਹੈ, ਅਸੀਂ ਆਰੰਭਾਂਗੇ ਤੇ ਜਾਵਾਂਗੇ।
ਜੰਡਿਆਲਾ ਗੁਰੂ ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ, Living India channel Punjab.